Fazilka ਦੇ ਅਡੀਸ਼ਨਲ ਸੈਸ਼ਨ ਕੋਰਟ ਦੇ ਜੱਜ ਨੇ ਨਸ਼ਾ ਤਸਕਰਾਂ ਨੂੰ ਸਜ਼ਾ ਸੁਣਾ ਦਿੱਤੀ ਹੈ। 10-10 ਸਾਲ ਦੀ ਸਜ਼ਾ ਹੋਈ ਹੈ। ਸਕਸੈਸ ਰੇਟ ਕੇਸ ਦਾ ਦੇਖਿਆ ਜਾ ਰਿਹਾ ਹੈ। ਸਜ਼ਾ ਦੇ ਨਾਲ 1 ਲੱਖ ਰੁਪਏ ਦਾ ਜੁਰਮਾਨਾ ਵੀ ਕੀਤਾ ਗਿਆ। 2021 ਚ ਐਨਡੀਪੀਐਸ ਦਾ ਮੁਕੱਦਮਾ ਦਰਜ ਹੋਇਆ ਸੀ। ਤਸਕਰਾਂ ਦੇ ਕੋਲੋਂ 2 ਕੁਇੰਟਲ ਤੋਂ ਵੱਧ ਚੂਰਾ ਪੋਸਤ ਬਰਾਮਦ ਹੋਇਆ। ਤਾਂ 10-10 ਸਾਲ ਦੀ ਸਜ਼ਾ ਹੋਈ ਹੈ, ਜਿਸ ਤੋਂ ਬਾਅਦ ਚਰਚਾ ਹੋ ਰਹੀ ਹੈ ਕਿ ਕਿਸ ਕਦਰ ਅਜਿਹੇ ਮਾਮਲੇ ਜਿਹੜੇ ਹੈ ਉਹ ਪੁਲਿਸ ਦਰਜ ਕਰਦੀ ਹੈ, ਜਿਨ੍ਹਾਂ ਤੋਂ ਬਾਅਦ ਸਕਸੈਸ ਰੇਟ ਇਹਨਾਂ ਮੁਕੱਦਮਿਆਂ ਦਾ ਹੁੰਦਾ ਹੈ, ਜਿਹੜੇ ਕਿ ਨਸ਼ੇ ਉਸ ਤਰੀਕੇ ਦੇ ਨਾਲ ਯੰਗ ਪੰਜਾਬ ਦੀ ਸਰਕਾਰ ਨੇ ਉਲੀਕੀ ਹੈ, ਜਿਹੜੀ ਕਿ ਹੁਣ ਵੀ ਯੁੱਧ ਦੇ ਰੂਪ 'ਚ ਦੇਖੀ ਜਾ ਰਹੀ ਹੈ।